ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾ ਸਿਧਾਣਾ ਦੀ ਟੀਮ ਵੱਲੋਂ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਤਿੰਨ ਮੀਟਿੰਗਾਂ ਰੱਖੀਆਂ ਗਈਆਂ ਨੇ ਕਾਰਜਕਾਰੀ ਹਲਕਾ ਕਮੇਟੀਆਂ ਬਣਾਉਣ ਵਾਸਤੇ, ਉਹਨਾਂ ਦਾ ਮਤਲਬ ਕੀ ਹੈ, ਉਦੇਸ਼ ਕੀ ਹੈ, ਕਦੋਂ ਹੋਣੀਆਂ ਨੇ, ਇਹ ਤਾਂ ਦੱਸਣਗੇ ਪਰਮਿੰਦਰ ਸਿੰਘ। ਕਿੱਥੇ ਹੋਣੀਆਂ ਨੇ, ਕਿਹੜੇ ਟਾਈਮ ਤੇ ਹੋਣੀਆਂ ਨੇ, ਇਹ ਤਾਂ ਪਰਮਿੰਦਰ ਸਿੰਘ ਦੱਸਣਗੇ। ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਵੀ ਆਪਣਾ ਮੰਤਵ ਕੀ ਹੈ, ਆਪਾਂ ਕੰਮ ਕੀ ਕਰਾਂਗੇ, ਆਪਣਾ ਉਦੇਸ਼ ਕੀ ਹੈ ਜਿਹੜਾ ਆਪਾਂ ਇਹ ਕਮੇਟੀਆਂ ਬਣਾ ਰਹੇ ਹਾਂ। ਆਪਣਾ ਮਤਲਬ ਇਹ ਨਹੀਂ ਹੈਗਾ ਵੀ ਇਕੱਲਾ ਚੋਣਾਂ ਲੜਨੀਆਂ ਨੇ, ਆਪਾਂ ਗਰਾਊਂਡ ਲੈਵਲ ਤੇ ਕੰਮ ਕਰਨਾ। ਪਹਿਲਾ ਕੰਮ ਸਾਡਾ ਇਹ ਹੈ ਕਿ ਕਿਸੇ ਵੀ ਗਲੀ ਮੁਹੱਲੇ 'ਚ, ਗੁਆਂਢ 'ਚ, ਵਾਰਡ 'ਚ, ਪਿੰਡ 'ਚ ਕਿਸੇ ਵੀ ਕਿਸਮ ਦਾ ਕੋਈ ਝਗੜਾ ਹੈ, ਗੁਆਂਢੀਆਂ ਨਾਲ ਹੈ, ਕਿਸੇ ਮਤਲਬ ਸੱਸ ਨੂੰਹ ਦਾ ਝਗੜਾ ਵੀ ਹੈ ਭਾਵੇਂ, ਅਸੀਂ ਝਗੜਾ ਨਿਬੇੜਨ ਦਾ ਕੰਮ ਪਹਿਲ ਦੇ ਆਧਾਰ ਤੇ ਕਰਨਾ। ਰੌਲੇ ਰੱਪੇ ਅਸੀਂ ਇਕੱਲਾ ਪੰਚਾਇਤਾਂ ਤੇ ਨਹੀਂ ਛੱਡਣੇ। ਇਹ ਸਾਡਾ ਪਹਿਲਾ ਉਦੇਸ਼ ਹੈ ਤਾਂ ਕਿ ਭਾਈਚਾਰਾ ਕਾਇਮ ਬਣਿਆ ਰਹੇ। ਦੂਜਾ ਸਾਡਾ ਕੰਮ ਹੈ ਕਿ ਕਿਸੇ ਵੀ ਬੰਦੇ ਦਾ ਸਰਕਾਰੀ ਮਹਿਕਮੇ 'ਚ, ਨਹਿਰੀ ਮਹਿਕਮਾ, ਮਾਲ ਮਹਿਕਮਾ, ਐਜੂਕੇਸ਼ਨ ਮਹਿਕਮਾ, ਬਿਜਲੀ ਮਹਿਕਮਾ, ਪੁਲਿਸ ਮਹਿਕਮਾ, ਕੋਈ ਵੀ ਕਿਸੇ ਵੀ ਮਹਿਕਮੇ 'ਚ ਕਿਸੇ ਦਾ ਵੀ ਜਾਇਜ਼ ਕੰਮ ਹੈ, ਉਹ ਸਮੇਂ ਸਿਰ ਕਰਾਉਣਾ ਸਾਡਾ ਇਹ ਮੁੱਖ ਮਨੋਰਥ ਹੋਊਗਾ। ਤੀਜੀ ਗੱਲ ਸਾਡੀ ਇਹ ਹੈ ਕਿ ਜੋ ਆਵਾਜ਼ ਲੱਖਾ ਸਿਧਾਣਾ ਚੱਕ ਰਿਹਾ ਪੰਜਾਬ ਬਾਰੇ, ਚਾਹੇ ਬੋਲੀਆਂ ਦੀ ਗੱਲ ਹੈ, ਚਾਹੇ ਪਾਣੀਆਂ ਦੀ ਗੱਲ ਹੈ, ਚਾਹੇ ਵਿਰਾਸਤ ਦੀ ਗੱਲ ਹੈ, ਚਾਹੇ ਪੰਜਾਬ ਨੂੰ ਨਿਪੀੜੇ ਜਾਣ ਦੀ ਗੱਲ ਹੈ, ਚਾਹੇ ਪੰਜਾਬ ਦੀਆਂ ਨਸਲਾਂ ਦੀ ਗੱਲ ਹੈ, ਉਹ ਪੰਜਾਬ ਦੇ ਭਖਦੇ ਮੁੱਦਿਆਂ ਲਈ ਇੱਕ ਲਾਮਬੰਦੀ ਕਰਨੀ ਔਰ ਵਿਰੋਧੀ ਬੰਦਿਆਂ ਨੂੰ ਵੀ ਨਾਲ ਲੈ ਕੇ ਚੱਲਣਾ, ਇਹ ਸਾਡਾ ਮੁੱਖ ਮੰਤਵ ਹੋਊਗਾ। ਹੁਣ ਤੁਹਾਡੇ ਸਾਹਮਣੇ ਪਰਮਿੰਦਰ ਸਿੰਘ ਜੀ, ਜੋ ਯੂਥ ਵਿੰਗ ਦੇ ਜ਼ਿਲ੍ਹਾ ਮਾਨਸਾ ਦੇ ਕਾਰਜਕਾਰੀ ਪ੍ਰਧਾਨ ਨੇ, ਉਹ ਤੁਹਾਨੂੰ ਤਿੰਨੇ ਮੀਟਿੰਗਾਂ ਦੀ ਮਿਤੀ, ਦਿਨ, ਸਮਾਂ, ਸਥਾਨ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਮੀਟਿੰਗਾਂ ਦੇ ਮੁੱਦੇ ਦਾ ਵੇਰਵਾ ਜਥੇਦਾਰ ਜੀ ਨੇ ਤੁਹਾਨੂੰ ਦੱਸ ਦਿੱਤਾ ਹੈ। ਸੋ ਮੀਟਿੰਗਾਂ ਦਾ ਸਮਾਂ ਬਾਈ ਜੂਨ ਦੋ ਹਜ਼ਾਰ ਚੌਵੀ, ਬਾਈ ਜੂਨ ਦੋ ਹਜ਼ਾਰ ਚੌਵੀ ਨੂੰ ਹਲਕਾ ਬੁਢਲਾਡਾ ਦੀ ਜਿਹੜੀ ਮੀਟਿੰਗ ਹੈ ਉਹ ਸਵੇਰੇ ਨੌ ਵਜੇ ਆਪਣਾ ਗੁਰਦੁਆਰਾ ਨੌਵੀਂ ਪਾਤਸ਼ਾਹੀ ਨੇੜੇ ਬੱਸ ਸਟੈਂਡ ਬੁਢਲਾਡਾ, ਹਲਕਾ ਬੁਢਲਾਡਾ ਦੀ ਮੀਟਿੰਗ ਹੈ ਜਿਹੜੀ ਸਵੇਰੇ ਨੌ ਵਜੇ ਬਾਬਾ ਗੁਰਦੁਆਰਾ ਨੌਵੀਂ ਪਾਤਸ਼ਾਹੀ ਬੱਸ ਸਟੈਂਡ ਗੁਰੂ ਘਰ ਵਿਖੇ ਹੋਣੀ ਹੈ। ਉਸੇ ਦਿਨ ਦੁਪਹਿਰੇ ਢਾਈ ਵਜੇ ਗੁਰਦੁਆਰਾ ਦਰਵਾਜ਼ੇ ਵਾਲਾ ਨੇੜੇ ਰੇਲਵੇ ਸਟੇਸ਼ਨ ਮਾਨਸਾ, ਜਿੱਥੇ ਕਿ ਹਲਕਾ ਮਾਨਸਾ ਦੀ ਮੀਟਿੰਗ ਹੋਣੀ ਹੈ ਢਾਈ ਵਜੇ ਬਾਈ ਤਰੀਕ ਸ਼ਨੀਵਾਰ ਨੂੰ। ਸੋ ਹਲਕਾ ਸਰਦੂਲਗੜ੍ਹ ਦੀ ਜਿਹੜੀ ਮੀਟਿੰਗ ਹੈ ਉਹ ਤੇਈ ਤਰੀਕ ਦਿਨ ਐਤਵਾਰ ਨੂੰ ਦਿਨੇ ਢਾਈ ਵਜੇ ਬਾਬਾ ਧਿਆਨ ਦਾਸ ਡੇਰਾ ਬਾਬਾ ਧਿਆਨ ਦਾਸ ਝੁਨੀਰ, ਢਾਈ ਵਜੇ ਡੇਰਾ ਬਾਬਾ ਧਿਆਨ ਦਾਸ ਝੁਨੀਰ ਹੈ ਜਿਹੜੀ ਹਲਕਾ ਸਰਦੂਲਗੜ੍ਹ ਦੀ ਮੀਟਿੰਗ ਹੋਣੀ ਹੈ। ਸੋ ਇਹ ਤਿੰਨੇ ਮੀਟਿੰਗਾਂ ਦੇ ਤੁਹਾਨੂੰ ਟਾਈਮ ਸਥਾਨ ਦੱਸ ਦਿੱਤੇ ਨੇ। ਸਾਰੇ ਵੀਰਾਂ ਨੂੰ ਅਪੀਲ ਹੈ, ਸਾਰੇ ਨੌਜਵਾਨਾਂ ਨੂੰ ਜਾਂ ਜੋ ਵੀ ਪਹਿਲਾਂ ਤੋਂ ਲੱਖਾ ਸਿੰਘ ਸਿਧਾਣਾ ਨਾਲ ਜੁੜੇ ਹੋਏ ਨੇ, ਹਰ ਮੀਟਿੰਗਾਂ 'ਚ ਸ਼ਾਮਲ ਹੋਏ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਇਹ ਜਿਹੜੀ ਆਪਣੀ ਮੀਟਿੰਗ ਹੈ ਬਹੁਤ ਮਹੱਤਵਪੂਰਨ ਹੈ, ਸਾਰੇ ਜਣੇ ਜ਼ਰੂਰ ਆਇਓ। ਸਮਾਂ ਤੁਹਾਨੂੰ ਦੱਸਤਾ ਅਤੇ ਬਾਕੀ ਰਹਿੰਦੀ ਗੱਲ ਜਥੇਦਾਰ ਜੀ ਤੁਹਾਨੂੰ ਹੁਣ ਅੱਗੇ ਚਾਨਣਾ ਪਾਉਣਗੇ।
ਹਾਂਜੀ, ਜ਼ਰੂਰੀ ਸੂਚਨਾ ਲੱਖਾ ਸਿਧਾਣਾ ਵੱਲੋਂ ਹੈ। ਅਸੀਂ ਵੀ ਇਸ ਗੱਲ ਨੂੰ ਮੰਨਿਆ, ਦਿਲੋਂ ਮਹਿਸੂਸ ਕੀਤਾ ਕਿ ਇਹਨਾਂ ਤਿੰਨਾਂ ਮੀਟਿੰਗਾਂ ਦੇ ਵਿੱਚ ਜਿੱਥੇ ਆਮ ਵੋਟਰਾਂ ਸਪੋਰਟਰਾਂ ਦਾ ਆਉਣਾ ਜ਼ਰੂਰੀ ਹੈ, ਉੱਥੇ ਸਭ ਤੋਂ ਵੱਧ ਜ਼ਰੂਰੀ ਹੈ ਜਿਨ੍ਹਾਂ ਨੇ ਪੋਲਿੰਗ ਲਾਏ, ਬੂਥਾਂ ਤੇ ਬੈਠੇ, ਕਾਊਂਟਿੰਗ ਏਜੰਟ ਬਣੇ, ਉਹਨਾਂ ਬੰਦਿਆਂ ਦਾ ਆਉਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਆਪਾਂ ਹਲਕੇ ਦੀ ਚੋਣ ਕਰਨੀ ਹੈ। ਦੂਜਾ, ਉਹ ਪਿੰਡ ਲਾਜ਼ਮੀ ਆਉਣ ਜਿੱਥੇ ਪਰਸੈਂਟੇਜ ਦੂਜੇ ਪਿੰਡਾਂ ਦੇ ਮੁਕਾਬਲੇ ਲੱਖਾ ਸਿੰਘ ਸਿਧਾਣਾ ਨੂੰ ਵੱਧ ਵੋਟਾਂ ਪਈਆਂ ਨੇ ਪਰਸੈਂਟ ਮੁਤਾਬਕ। ਇਸ ਕਰਕੇ ਇਹ ਫੇਰ ਦੁਬਾਰਾ ਬੇਨਤੀ ਹੈ, ਜਿਨ੍ਹਾਂ ਪਿੰਡਾਂ ਦੇ ਵਿੱਚ ਪਰਸੈਂਟ ਮੁਤਾਬਕ ਵੋਟਾਂ ਵੱਧ ਪਈਆਂ ਨੇ ਲੱਖਾ ਸਿੰਘ ਸਿਧਾਣਾ ਨੂੰ, ਉਹ ਪਿੰਡ ਲਾਜ਼ਮੀ ਆਉਣ। ਜਿੰਨੇ ਕਾਊਂਟਿੰਗ ਏਜੰਟ ਬਣੇ ਸੀਗੇ, ਬਠਿੰਡੇ ਗਏ ਸੀ, ਉਹ ਵੀ ਲਾਜ਼ਮੀ ਆਉਣ। ਜਿਹੜੇ ਪੋਲਿੰਗ ਏਜੰਟ ਬਣੇ, ਬੂਥਾਂ ਦੇ ਉੱਤੇ ਕੰਮ ਕੀਤਾ, ਉਹ ਵੀ ਆਉਣ। ਸਪੋਰਟਰ ਵੋਟਰ ਤਾਂ ਆਉਣ ਹੀ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।